ਜਿਹਦੇ ਘਰ 'ਚ ਕ੍ਰਿਸ਼ਨ ਚੁੱਪ ਕੀਤਾ ਹੋਇਆ ਤੇ ਰਾਮ ਬੋਲਦਾ,
ਜੇ ਗ੍ਰਹਿ, ਜੇ ਗ੍ਰਹਿ।
ਜਿਹਦੇ ਘਰ ਵਿੱਚ ਜਿਹਨੇ ਆਪਣਾ ਮਨ ਸਮਝਾ ਲਿਆ, ਰਾਮ ਬੋਲਦਾ, ਸਭ ਰਾਮ ਜੋ ਬੋਲਦਾ ਕ੍ਰਿਸ਼ਨ ਉਹਦਾ ਵਿਰੋਧ ਨਹੀਂ ਕਰਦਾ। ਜੋ ਰਾਮ ਬੋਲਦਾ ਕ੍ਰਿਸ਼ਨ ਵਿਰੋਧ ਨਹੀਂ ਕਰਦਾ, ਉਹ ਦੇਵਕੀ ਵੀ ਧੰਨ। ਜਿਹਦੇ ਘਰ ਦੇ ਵਿੱਚ ਕਲੇਸ਼ ਨਹੀਂ ਹੈ, ਜਿਹਦੇ ਘਰ ਦੇ ਵਿੱਚ ਇੱਕ ਨੇ ਕਹੀ ਦੂਏ ਨੇ ਮਾਨੀ,
ਦੋਨੋਂ ਬ੍ਰਹਮ ਗਿਆਨੀ।
ਦੋਨੋਂ ਬ੍ਰਹਮ ਗਿਆਨੀ। ਇੱਕ ਨੇ ਤਾਂ ਕਹੀ ਹੈ, ਦੂਏ ਨੇ ਜੇ ਮੰਨ ਲਈ ਤਾਂ ਉਹ ਦੋ ਹੀ ਸਿਆਣੇ ਨੇ। ਜੇ ਅਸਲ 'ਚ ਮੱਤ ਸਿਆਣੀ ਹੈ, ਉਹ ਦੇਵਕੀ ਸਿਆਣੀ ਹੈ, ਜਿਹਨੇ ਸਮਝਾ ਕੇ ਮਨ ਨੂੰ ਵਿਰੋਧ ਕਰਨ ਤੇ ਹਟਾਤਾ ਔਰ ਚਿੱਤ ਨੂੰ ਸਮਝਾ ਕੇ ਗਾਂਹ ਤੋਰਿਆ। ਚਿੱਤ 'ਚ ਵੀ ਨੁਕਸ ਸੀ, ਉਹ 'ਚ ਹਉ ਸੀ, ਉਹਦੀ ਹਉ ਛਡਾਈ, ਉਹਦੀ ਮੈਂ ਛਡਾਈ। ਉਹਦੀ ਹਉ ਗੁਰਬਾਣੀ ਨੂੰ ਸਮਝਿਆ ਬੁੱਧ ਨੇ, ਗੁਰਬਾਣੀ ਨੂੰ ਸਮਝਿਆ ਤੇ ਚਿੱਤ ਦੀ ਰਾਮ ਦੀ ਹਉ ਛਡਾਈ। ਜੇ ਰਾਮ ਦੇ ਵਿੱਚ ਹਉ ਸੀ ਤਾਂ ਹੀ ਤਾਂ ਘੋੜਾ ਛੱਡਤਾ, ਉਹਨੂੰ ਕੀ ਲੋੜ ਸੀ ਘੋੜਾ ਛੱਡਣ ਦੀ? ਤੇ ਘੋੜਾ ਜਵਾਕਾਂ ਨੇ ਫੜ ਲਿਆ, ਬੇਇੱਜ਼ਤੀ ਕਰਾ ਲਈ, ਸਵਾਦ ਆ ਗਿਆ। ਫਿਰ ਆਈ ਅਕਲ, ਬੇਇੱਜ਼ਤੀ ਕਰਾਈ ਉੱਥੇ। ਫਿਰ ਉਸ ਸੀਤਾ ਨੂੰ ਕਹਿੰਦਾ ਘਰ ਨੂੰ ਚੱਲ, ਫਿਰ ਕਾਹਤੇ ਕਹਿੰਦਾ, ਪਹਿਲਾਂ ਬਾਹਰ ਕੱਢਤੀ। ਕੋਈ ਜ਼ਿਆਦਾ ਸਿਆਣਾ ਨਹੀਂ ਰਾਮ ਦਿਖਾਇਆ ਹੋਇਆ ਰਮਾਇਣ ਦੇ ਵਿੱਚ। ਸਿਆਣਾ ਰਾਮ ਜ਼ਿਆਦਾ ਜਾਂ ਗੁਰਮਤਿ ਧਾਰਨ ਕਰ ਲਵੇ। ਜੇ ਸਿਆਣਾ ਹੁੰਦਾ ਰਾਮ, ਰਾਵਣ ਨਾਲ ਲੜਨ ਦੀ ਕੀ ਲੋੜ ਸੀ? ਜੇ ਸਿਆਣਾ ਹੁੰਦਾ ਰਾਮ ਤਾਂ ਉਹਦੀ ਹਾਜ਼ਰੀ ਵਿੱਚ ਛੋਟਾ ਭਾਈ ਜਿਹੜਾ ਇੰਨਾ ਬਾਗੀ ਕਿਉਂ ਹੁੰਦਾ ਕਿ ਸਰੂਪਨਖਾ ਦਾ ਨੱਕੇ ਵੱਢ ਲੈਂਦਾ। ਸਿਆਣਾ ਨਹੀਂ ਹੈਗਾ, ਕਿਸੇ ਪੱਖ ਤੋਂ ਵੀ ਸਿਆਣਾ ਨਹੀਂ। ਪੰਡਤ ਨੇ ਇਸ ਤਰੀਕੇ ਨਾਲ ਰਮਾਇਣ ਲਿਖੀ ਹੈ, ਆਪਣਾ ਬਦਲਾ ਉਹਨੇ ਲੈ ਲਿਆ। ਪੰਡਤ ਨਹੀਂ ਹੈਗਾ ਖੁਸ਼, ਬਾਹਮਣ ਨਹੀਂ ਹੈਗਾ ਖੁਸ਼ ਰਾਵਣ ਨੂੰ ਮਾਰਨ 'ਚ, ਪਰ ਉਹਨੇ ਆਪਣਾ ਬਦਲਾ ਲਿਆ ਹੋਇਆ। ਮੂਰਖਾਂ ਨੂੰ ਪਤਾ ਹੀ ਨਹੀਂ, ਮੂਰਖਾਂ ਨੂੰ ਨਹੀਂ ਪਤਾ। ਉਹਨੇ ਆਪਣਾ ਬਦਲਾ ਲਿਆ ਹੋਇਆ, ਉਹਨੇ ਰਾਮ ਉੱਥੇ ਹੀ ਰੱਖਿਆ ਹੋਇਆ ਜਿਹੋ ਜਿਹਾ ਸੀਗਾ ਉਹ। ਉਹ ਨਾਰਾਜ਼ ਸੀ ਰਾਮਚੰਦਰ ਨਾਲ, ਉਹਨੇ ਕਿਹਾ ਨਹੀਂ ਤਿਲਕ ਦੇਣਾ ਇਹਨੂੰ, ਬ੍ਰਹਮ ਹੱਤਿਆ ਦਾ ਦੋਸ਼ ਹੈ ਤੇ, ਪਰ ਕਲਮ ਉਹਦੇ ਕੋਲ ਹੈ। ਛਤਰੀਆਂ ਨੂੰ ਕੀ ਪਤਾ, ਛਤਰੀ ਤਾਂ ਅਨਪੜ੍ਹ ਮੂਰਖ ਸੀਗੇ। ਉਹ ਐਸੀ ਕਲਮ ਫੇਰ ਗਿਆ ਰਾਮ, ਸਭ ਤੇ ਨਹੀਂ ਹੁੰਦਾ ਅਕਲ ਵਾਲਾ। ਜਗ੍ਹਾ ਜਗ੍ਹਾ ਰਾਮਚੰਦਰ ਦੀ ਬੇਇੱਜ਼ਤੀ ਹੋ ਰਹੀ ਹੈ।
ਹਾਥ ਹੂਤ ਕਰੀ ਜਾਂਦੇ ਨੇ। ਉਹ ਤਾਂ ਹਾਥ ਹੂਤ ਮੂਰਖਾਂ ਦੀ ਹੈ ਨਾ ਵਿਚਾਰੀਏ। ਤਾਂ ਰਾਮਚੰਦਰ ਦੀ ਜਗ੍ਹਾ ਜਗ੍ਹਾ ਰਮਾਇਣ 'ਚ ਬੇਇੱਜ਼ਤੀ ਹੁੰਦੀ ਹੈ, ਕੋਈ ਇੱਜ਼ਤ ਨਹੀਂ ਹੋ ਰਹੀ ਰਾਮ ਦੀ ਖਾਸ। ਰਾਮ ਨੂੰ ਵਿਚਾਰੇ ਨੂੰ ਸਾਰੀ ਜ਼ਿੰਦਗੀ ਸੁੱਖ ਹੈ ਹੀ ਨਹੀਂ। ਸੁੱਖ ਕਿੱਥੇ ਉਹਨੂੰ? ਸਾਰੀ ਜ਼ਿੰਦਗੀ ਉਹ ਸੁੱਖ ਹੈ ਨਹੀਂ ਉਹਨੂੰ। ਹਾਂਜੀ।
ਜੇ ਗ੍ਰਹਿ ਰਮਈਆ ਕਮਲਾਪਤੀ,
ਜੇ ਗ੍ਰਹਿ ਰਮਈਆ ਕਮਲਾਪਤੀ, ਜਿਹਦੇ ਘਰ 'ਚ ਰਮਈਆ ਕਮਲਾਪਤੀ ਹੈ, ਸ਼ਬਦ ਗੁਰੂ ਪ੍ਰਗਟ ਹੈ। ਰਮਈਆ ਕੇ ਗੁਣ ਚੇਤ ਪੁਰਾਣੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ।
ਚੇਤ ਪ੍ਰਾਨੀ
ਜਿਨ ਤੂੰ ਸਾਜ ਸਵਾਰ ਸਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਗਰਭ ਅਗਨ ਮੈਂ ਜਿਨੇ ਉਬਾਰਿਆ, ਔਰ ਉਹ ਹੈ ਰਮਈਆ ਕਮਲਾਪਤੀ। ਗਰਭ ਅਗਨ ਚੋਂ ਜਿਹੜਾ ਕੱਢ ਕੇ ਲੈ ਜਵੇ, ਗਰਭ ਅਗਨ ਹੈ, ਮਾਂ ਦਾ ਗਰਭ ਨਹੀਂ ਹੈ, ਮਾਂ ਦਾ ਗਰਭ ਨਹੀਂ ਹੈ। ਗਰਭ ਅਗਨ ਮੈਂ ਜਿਨੇ ਉਬਾਰਿਆ, ਮਾਤ ਗਰਭ ਨਹੀਂ ਹੈ। ਜਿੱਥੇ ਗਰਭ ਉਹ ਆਉਂਦਾ, ਉੱਥੇ ਮਾਤ ਗਰਭ ਨਾਲ ਆਉਂਦਾ।
ਉੱਥੇ ਅੱਡ ਆਉਂਦਾ ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ।
ਹਾਂ, ਉੱਥੇ ਮਾਤ ਗਰਭ ਆਉਂਦਾ। ਆਹ ਸਾਰਾ ਗਰਭ ਹੈ, ਰਾਮ ਗਰਭ ਹੈ। ਇਹ ਰਾਮ ਗਰਭ ਮੈਂ ਜਿਹਨੇ ਉਬਾਰਿਆ ਲਫ਼ਜ਼ ਹੈ।
ਭਵ
ਇੱਥੇ ਤ੍ਰਿਸ਼ਨਾ ਦੀ ਅੱਗ ਹੈ ਮਾਤਾ ਦੇ। ਮਾਇਆ ਅਗਨ ਸਭ ਇੱਕੋ ਜਿਹੀ, ਕਰਤੇ ਖੇਲ ਰਚਾਇਆ। ਇੱਥੇ ਅੱਗ ਦੇ ਵਿੱਚ ਆ ਅਸੀਂ। ਤਿਤ ਸਰਵੜੇ ਭਈਲੇ ਨਿਵਾਸਾ, ਉਹ ਸਰੋਵਰ ਵਿੱਚ ਸਾਡਾ ਨਿਵਾਸ ਹੈ। ਤਿਤ ਸਰਵੜੇ, ਤੇ ਸਰੋਵਰ ਵਿੱਚ ਪਈਲੇ ਪਿਆ ਹੋਇਆ, ਲਿਆ ਹੋਇਆ ਨਿਵਾਸਾ, ਨਿਵਾਸ ਸਾਡਾ। ਪਾਣੀ ਪਾਵਕ ਜਿਹਨੇ ਕੀਆ, ਜਿਹਦੇ ਵਿੱਚ ਪਾਣੀ ਦੇ ਥਾਂ ਅੱਗ ਹੈ। ਪਾਣੀ ਪਾਵਕ ਜਿਹਨੇ ਕੀਆ, ਜਿਹਦੇ ਵਿੱਚ ਪਾਣੀ ਦੇ ਥਾਂ ਅੱਗ ਪਾਈ ਹੋਈ ਹੈ। ਪੰਕਜ ਮੋਹ ਚਿੱਕੜ ਹੋ ਗਿਆ। ਚਿੱਕੜ ਕਾਹਦਾ ਹੋਇਆ? ਮੋਹ ਦਾ। ਮੋਹ ਵਿੱਚ ਰਲ ਗਿਆ। ਓਏ ਅੱਗ ਨਾਲ ਮੋਹ ਹੈ ਇਹਦਾ, ਜਲੇ ਨਾ ਤੇ ਹੋਰ ਕੀ ਕਰੇ। ਮਾਇਆ ਨਾਲ ਮੋਹ ਹੈ, ਅੱਗ ਨਾਲ ਮੋਹ। ਬਾਰ ਬਾਰ ਅੱਗ ਨੂੰ ਹੱਥ ਲਾਉਂਦਾ ਔਰ ਹੱਥ ਜਲਦਾ। ਤਾਂ ਹੀ ਕਹਿੰਦਾ ਹੱਥ ਨਾ ਲਾਈ ਕਸੁੰਬੜੇ ਜਲ ਜਾਸੀ ਢੋਲਾ। ਜੇ ਮਾਇਆ ਨੂੰ ਟੱਚ ਕਰੇਗਾ ਤੇ ਹੱਥ ਜਲੂਗਾ। ਜੇ ਮਾਇਆ ਦੀ ਇੱਛਾ ਪੈਦਾ ਕਰੇਗਾ, ਤ੍ਰਿਸ਼ਨਾ ਦੀ ਅੱਗ ਬਲੂਗੀ ਅੰਦਰ। ਜੇ ਮਾਇਆ ਨੂੰ ਝੱਕ ਦੇਖੇਗਾ ਤੇ ਉਹਦੀ ਭੁੱਖ ਪੈਦਾ ਹੋਊਗੀ, ਤ੍ਰਿਸ਼ਨਾ ਪੈਦਾ ਹੋਊਗੀ, ਜਲੇਗਾ। ਹੱਥ ਦਾ ਮਤਲਬ ਸੀ ਇਹਨੂੰ ਦੇਖੀ ਨਾ ਮਾਇਆ ਨੂੰ। ਦੇਖ ਲਿਆ ਤੇ ਸੁਰਤ ਮਾਇਆ ਨਾਲ ਟੱਚ ਕਰ ਗਈ, ਟੱਚ ਕਰ ਗਈ ਤੇ ਤ੍ਰਿਸ਼ਨਾ ਪੈਦਾ ਹੋ ਗਈ।
ਜੇ ਤੀਲੀ ਸਾਈਡ ਤੇ ਘਸਾਓਗੇ ਤਾਂ ਅੱਗ ਪੈਦਾ ਹੋ ਜਾਣੀ ਹੈ। ਸੁਰਤ ਤਾਂ ਤੀਲੀ ਹੈ, ਉਹਦੇ ਨਾਲ ਟੱਚ ਕਰਦੀ ਹੈ। ਹਵਾ ਜੇ ਤੀਲੀ ਘੁਮਾਈ ਜਾਈਏ ਨਹੀਂ ਜਲਦੀ। ਇਸ ਕਰਕੇ ਦੇਖਣਾ ਕੀ ਸੀ, ਇਹ ਨੇਤਰੋ ਮੇਰਿਓ ਹਰ ਤੁਮੇ ਜੋਤ ਧਰੀ, ਹਰ ਬਿਨਾ ਵਰ ਨਾ ਦੇਖੋ ਕੋਈ। ਜੇ ਮਾਇਆ ਨੂੰ ਦੇਖੋਗੇ ਤ੍ਰਿਸ਼ਨਾ ਪੈਦਾ ਹੋ ਜਾਣੀ ਹੈ। ਗੱਲ ਗੰਭੀਰ ਸੀ, ਗੱਲ ਬੜੀ ਗੰਭੀਰ ਹੈ ਗੁਰਬਾਣੀ ਦੀ, ਲੇਕਿਨ ਸਮਝੇ ਕੌਣ, ਵਿਚਾਰੇ ਕੌਣ? ਛੋਟੀ ਜਿਹੀ ਲੱਗਦੀ ਹੈ। ਹਰ ਬਿਨਾ ਵਰ ਨਾ ਦੇਖੋ ਕੋਈ, ਤੇ ਹਰ ਕਿਵੇਂ ਦੀਜੋ, ਅੱਖਾਂ ਨੂੰ ਦੀਜੋ। ਪਰ ਗੱਲ ਨੇਤਰਾਂ ਦੀ ਆਈ, ਅੱਖਾਂ ਦੀ ਆਈ ਹੋਈ ਨਹੀਂ। ਅੱਖਾਂ ਨੂੰ ਤਾਂ ਮਾਇਆ ਹੀ ਦਿਖੂ, ਅੱਖਾਂ ਨਾਲ ਤਾਂ ਦੇਖਣਾ ਹੀ ਨਹੀਂ। ਅੱਖਾਂ ਬਾਝੋਂ ਦੇਖਣਾ ਬੰਦ ਕਰੋ, ਅੱਖਾਂ ਨਾਲ ਦੇਖਣਾ, ਅੱਖਾਂ ਦੇ ਬਿਨਾਂ ਦੇਖਿਆ ਕਰੋ। ਜੇ ਹਰ ਦੇਖਣਾ ਤਾਂ ਅੱਖਾਂ ਤੋਂ ਬਿਨਾਂ ਦੇਖਿਆ ਕਰੋ। ਜੇ ਮਾਇਆ ਦੇਖਣੀ ਅੱਖਾਂ ਨਾਲ ਦੁਨੀਆ ਹੀ ਦੇਖਦੀ ਹੈ। ਇਹ ਅੱਖਾਂ ਦੁਨੀਆ ਮਾਇਆ ਦੇਖਣ ਵਾਸਤੇ ਮਿਲੀਆਂ ਨੇ। ਇਹ ਅੱਖਾਂ ਮਾਇਆ ਨਾਲ ਜੋੜ ਦਿੰਦੀਆਂ ਨੇ, ਅੱਖਾਂ ਮਾਇਆ ਦਾ ਮੋਹ ਪੈਦਾ ਕਰ ਦਿੰਦੀਆਂ ਨੇ, ਤੇ ਇਹ ਹੋ ਜਾਂਦਾ ਚਿੱਕੜ ਗਾਰਾ, ਇਹਦੇ 'ਚ ਫਸ ਕੇ ਰਹਿ ਜਾਂਦਾ ਅੱਗ ਦੇ ਵਿੱਚ ਹੀ। ਗਰਭ ਅਗਨ ਦੀ ਅੱਗ 'ਚ ਫਸਿਆ ਹੀ ਰਹਿ ਜਾਂਦਾ। ਜੇ ਗਰਭ ਅਗਨ ਦੀ ਅੱਗ 'ਚੋਂ ਬਚਣਾ ਤਾਂ ਹਰ ਬਿਨਾਂ ਵਰਨ ਦੇਖੋ ਕੋਈ। ਗਰਭ ਅਗਨ ਮੈਂ ਜਿਹਨੇ ਉਬਾਰਿਆ, ਐ ਉੱਭਰਦਾ, ਉੱਭਰਦਾ ਕਿਵੇਂ?
ਉਬਾਰਿਆ।
ਹਰ ਬਿਨਾਂ ਵਰਨ ਦੇਖੋ ਕੋਈ। ਕਿੱਥੋਂ ਕਿੱਥੇ ਜਾ ਕੇ ਮਸਲਾ ਹੱਲ ਹੋਣਾ, ਕਿੱਥੋਂ ਤੁਰਨਾ, ਕਿ ਕਿਹੜੇ ਸਟੈਪ ਨੇ, ਕਿੱਥੇ ਕਿੱਥੇ ਲਿਆ ਕੇ ਬਾਣੀ ਕੀ ਕੀ ਕਿਹਾ, ਸਾਰਾ ਜੋੜ ਕੇ ਇੱਕ ਨਕਸ਼ਾ ਬਣਨਾ। ਇੱਕ ਪੰਕਤੀ ਨਾਲ ਤੁਸੀਂ ਅਰਥ ਕਿਵੇਂ ਕਰ ਲਓਗੇ? ਜੋੜ ਕੇ ਲਿਆਓ ਸਾਰਾ, ਜਿੱਥੇ ਜਿੱਥੇ ਗੱਲ ਕਹੀ ਹੋਈ ਹੈ, ਫੇਰ ਕੁਝ ਪਤਾ ਲੱਗੂਗਾ ਵੀ ਗੱਲ ਹੈ ਕੀ ਇਹ। ਹਾਂਜੀ,
ਜੇ ਗ੍ਰਹਿ ਰਮਈਆ ਕਮਲਾਪਤੀ।
ਜੇ ਗ੍ਰਹਿ ਰਮਈਆ ਕਮਲਾਪਤੀ, ਜਿਹਦੇ ਘਰ ਦੇ ਵਿੱਚ ਰਮਈਆ ਕਮਲਾਪਤੀ ਸ਼ਬਦ ਗੁਰੂ ਪ੍ਰਗਟ ਹੈ, ਪੂਰਨ ਬ੍ਰਹਮ ਹੈ, ਤੁਸੀਂ ਐਂ ਕਹਿ ਦੋ, ਜਿਹਦੇ ਘਰ ਦੇ ਵਿੱਚ ਪੂਰਨ ਬ੍ਰਹਮ ਹੈ ਜਾਂ ਏਕਤਾ, ਚਿੱਤਰ ਮਨ ਦੀ ਏਕਤਾ, ਤੇ ਬ੍ਰਹਮ ਦਾ ਪੂਰਨ ਆਪੇ ਹੋ ਗਿਆ। ਜਾਂ ਮਨ ਵਿਰੋਧ ਹੀ ਨਹੀਂ ਕਰਦਾ ਉੱਥੇ, ਜਿਹਦੇ ਅੰਦਰ ਘਰ ਦੇ ਪੂਰਨ ਜੋਤ ਹੈ, ਜਿਹਦੇ ਕੋਲ ਬਲ ਪੂਰਾ ਹੈ, ਬੁੱਧ ਬਲ ਪੂਰਾ, ਬੁੱਧ ਦੇ ਪਿੱਛੇ ਬਲ ਪੂਰਾ ਹੈ, ਚਿੱਤਰ ਮਨ ਦੋਏ ਖੜੇ ਨੇ ਬੁੱਧੀ ਦੇ ਪਿੱਛੇ ਜਦ ਫੇਰ ਹੈ ਪੂਰਨ ਜਨ ਨਾਨਕ ਪੂਰਨ ਹਾਂ, ਫਿਰ ਬੁੱਧ ਪੂਰੀ ਹੈ।
ਬੁੱਧ।
ਫਿਰ ਬੁੱਧ ਨੂੰ ਹੌਸਲਾ ਵੀ ਮੇਰੇ ਘਰ ਏਕਤਾ ਹੈ।
ਪੂਰਨ ਜੋਤ ਜਗ੍ਹਾ ਘਟ ਮੈਂ, ਜੇ ਹਿਰਦੇ 'ਚ ਪੂਰਨ ਜੋਤ ਹੈ ਤਾਂ ਗਿਆਨ ਪ੍ਰਚੰਡ ਹੈ ਬੁੱਧੀ 'ਚ। ਜੇ ਵੋਲਟੇਜ ਜ਼ਿਆਦਾ ਆਉਂਦੀ ਹੈ ਪਤਾ ਤਾਂ ਬਲਬ 'ਚੋਂ ਹੀ ਲੱਗਣਾ, ਲਾਈਟ ਜਲਾਏ ਤੇ ਹੀ ਪਤਾ ਲੱਗੂਗਾ, ਜਾਂ ਮਤਲਬ ਹੈ ਪੱਖਾ ਚਲਾਏ ਤੇ ਹੀ ਪਤਾ ਲੱਗੂਗਾ ਵੀ ਪਿੱਛੇ ਲਾਈਟ ਪੂਰੀ ਹੈ ਘੱਟ ਹੈ, ਪਾਵਰ ਘੱਟ ਹੈ, ਵੋਲਟੇਜ ਕਿੰਨੀ ਹੈ। ਹਾਂਜੀ,
ਧੰਨ ਧੰਨ ਬਨ ਖੰਡ ਬਿੰਦਰਾਬਣਾ।
ਹੁਣ ਤਿੰਨ ਚੀਜ਼ਾਂ ਆ ਗਈਆਂ। ਪਹਿਲਾਂ ਰਾਮ ਆਇਆ, ਚਿੱਤ ਆਇਆ, ਫਿਰ ਮਨ ਆਇਆ,
ਕ੍ਰਿਸ਼ਨ ਆਇਆ,
ਕ੍ਰਿਸ਼ਨ ਆਇਆ, ਫਿਰ ਦੇਵਕੀ ਆਈ, ਬੁੱਧ ਆ ਗਈ।
ਫਿਰ ਦੇਵਕੀ, ਫਿਰ ਜੇ ਗ੍ਰਹਿ ਰਮਈਆ ਕਬਲਾ।
ਇਹ ਦੇਵਕੀ ਕਿਉਂ ਆਇਆ ਇਹਦਾ ਨਾਮ? ਇਹ ਤਾਂ ਕੁਝ ਮਿਲਣਾ ਜਿਹਨੇ ਜੋ ਦੇ ਰਹੀ ਹੈ, ਅਕਲੇ ਦੇ ਰਹੀ ਹੈ ਸੰਸਾਰ ਨੂੰ ਕੁਛ। ਅਕਲੇ ਕੀਜੈ ਦਾਨ, ਤੇ ਦਾਨ ਤਾਂ ਅਕਲ ਨੇ ਕਰਨਾ, ਫਿਰ ਅਕਲੇ ਦੇਵਕੀ ਹੋਈ। ਜਾਂ ਅਕਲ ਨੇ ਦਾਨ ਅਕਲ ਨੇ ਕਰਨਾ, ਫਿਰ ਅਕਲੇ ਦੇਵਕੀ ਹੋਈ, ਅਕਲੇ ਦੇ ਸਕਦੀ ਹੈ ਕੁਛ। ਅਕਲੇ ਸਾਹਿਬ ਸੇਵੀਏ, ਅਕਲੇ ਕੀਜੈ ਦਾਨ, ਅਕਲੇ ਪੜ ਕੇ ਬੁਝੀਏ, ਅਕਲੇ ਪਾਈਐ ਮਾਣ, ਨਾਨਕ ਆਖੇ ਰਾਹ ਇਹੋ ਹੋਰ ਗੱਲਾਂ ਸ਼ੈਤਾਨ। ਬਾਕੀ ਦੇਵਕੀ ਕਹਿਣ ਵਾਲੇ ਸ਼ੈਤਾਨ ਨੇ, ਜਿਨ੍ਹਾਂ ਦੀ ਦੇਵਕੀ ਹੋ ਰਹੇ ਸ਼ੈਤਾਨ ਨੇ। ਉਹ ਸ਼ੈਤਾਨ ਨੇ, ਜਾਂ ਅਗਿਆਨ ਨੇ ਜਾਂ ਸ਼ੈਤਾਨ ਨੇ, ਦੋ ਚੀਜ਼ਾਂ ਨੇ। ਜਾਂ ਤਾਂ ਅਗਿਆਨ ਨੇ, ਜੇ ਅਗਿਆਨ ਨਹੀਂ ਹੈ ਫਿਰ ਸ਼ੈਤਾਨ ਨੇ। ਅਗਿਆਨ ਹੋ ਸਕਦੇ ਨੇ, ਅਗਿਆਨਤਾ ਚ ਕਹਿਣ ਇਹ ਹੋ ਸਕਦਾ, ਪੋਸੀਬਲ ਹੈ, ਪਰ ਜੇ ਜਾਣ ਕੇ ਕਹਿੰਦੇ ਨੇ ਫਿਰ ਸ਼ੈਤਾਨ ਨੇ। ਜੇ ਜਾਣਦੇ ਹਨ ਉਲਟ ਕਹਿੰਦੇ ਨੇ ਫਿਰ ਸ਼ੈਤਾਨ ਨੇ।
ਧੰਨ ਧੰਨ ਬਨ ਖੰਡ ਬਿੰਦਰਾਬਣਾ।
ਉਹ ਹਿਰਦਾ ਵੀ ਧੰਨ ਹੈ, ਵਨ ਖੰਡ ਵਿਦ। ਦੇਖੋ ਨਾ, ਚੌਥੀ ਗੱਲ ਆਈ ਨਾ। ਚੌਥੀ ਗੱਲ ਕੀ ਹੈ? ਉਹ ਜਗ੍ਹਾ, ਉਹ ਹਿਰਦਾ, ਉਹ ਸਥਾਨ ਜਿੱਥੇ ਜਾਏ ਬਹੇ ਮੇਰਾ ਸੋ ਥਾਨ ਸੁਹਾਵਾ ਰਾਮ ਰਾਜੇ, ਉਹ ਜਗ੍ਹਾ ਵੀ ਧੰਨ ਹੈ।
ਧੰਨ ਧੰਨ ਸਤਿਗੁਰੂ। ਧੰਨ ਧੰਨ ਬਨ ਖੰਡ ਬਿੰਦਰਾਬਣਾ।
ਵਨ ਖੰਡ ਉਹ ਹਿੱਸਾ ਥੋੜਾ ਜਿਹਾ, ਉਹ ਏਰੀਆ।
ਬਨ ਖੰਡ
ਮੈਂ ਕਿਹਾ ਹਿਰਦਾ ਸਾਰਿਆਂ ਦੇ ਹਿਰਦਾ ਹੈ, ਉਹ ਤਾਂ ਆਪਣਾ ਹਿੱਸਾ ਹੀ ਹੈ ਉਹਦਾ, ਸਾਰੇ ਸਰਵਿਆਪੀ ਥੋੜੀ ਹੈ ਹਿਰਦਾ ਉਹਦਾ। ਵਣ ਖੰਡ ਉਹ ਹਿੱਸਾ ਬਣਦੇ ਵੀ ਸਾਰੇ ਸ੍ਰਿਸ਼ਟੀ ਵਿੱਚੋਂ ਥੋੜਾ ਜਿਹਾ ਹਿੱਸਾ ਭਾਗ, ਸਾਰੀ ਸ੍ਰਿਸ਼ਟੀ ਦਾ ਉਹ ਭਾਗ ਵਣ ਖੰਡ, ਉਹ ਵੀ ਧੰਨ ਹੈ, ਉਹ ਹਿਰਦਾ ਵੀ ਧੰਨ ਹੈ।
ਬਿੰਦਰਾਬਣਾ, ਬਿੰਦਰਾਬਣਾ।
ਬਿੰਦਰਾਵਣਾ, ਉਹਦਾ ਨਾਮ ਬਿੰਦਰਾਵਣ।
ਜਿਹੜੇ ਬਿੰਦੂ ਤੇ, ਇੱਕ ਬਿੰਦੂ ਤੇ ਸਾਰੇ ਇਕੱਠੇ ਹੋ ਗਏ, ਇੱਕ ਬਿੰਦੂ ਤੇ ਸਾਰੀ ਫੋਰਸ ਇਕੱਠੀ ਹੈ। ਹੁਣ ਜਿਹੜੀ ਖਿੰਡੀ ਹੋਈ ਬਿਰਤੀ ਸੀ ਨਾ,
ਬਿੰਦਰਾ ਬਣਾ,
ਜਿਹੜੀ ਤ੍ਰਿਭਵਨ ਤਿੰਨਾਂ ਭਵਨਾਂ 'ਚ ਬਿਰਤੀ ਖਿੰਡੀ ਹੋਈ ਸੀ, ਇੱਕ ਬਿੰਦੂ ਤੇ ਇਕੱਠੀ ਹੋ ਗਈ ਸੱਚ ਤੇ, ਇੱਕ ਟਾਰਗੇਟ ਤੇ ਇੱਕ ਤੇ ਇਕੱਠੀ ਹੈ। ਜਿਵੇਂ ਅਰਜੁਨ ਕਹਿੰਦਾ ਵੀ ਮੈਨੂੰ ਪੰਛੀ ਦੀ ਅੱਖ ਦੀਂਹਦੀ ਹੈ, ਕੋਈ ਦੀਂਹਦਾ ਹੀ ਨਹੀਂ, ਬਸ ਉਹ ਬਿੰਦਰਾਵਣ। ਉਹ ਕਹਿੰਦਾ ਮੈਨੂੰ ਨਹੀਂ ਦੀਂਹਦਾ ਬਰੋਟਾ ਬਿਰਛ ਜੀ ਤੇ, ਮੈਨੂੰ ਨਹੀਂ ਦੀਂਹਦਾ ਟਾਹਣੀ, ਮੈਨੂੰ ਨਹੀਂ ਦੀਂਹਦੇ ਪੱਤੇ, ਮੈਨੂੰ ਪੰਛੀ ਵੀ ਨਹੀਂ ਦੀਂਹਦਾ, ਮੈਨੂੰ ਅੱਖ ਦੀਂਹਦੀ ਹੈ। ਮੈਨੂੰ ਪੰਛੀ ਵੀ ਨਹੀਂ ਦੀਂਹਦਾ, ਮੈਨੂੰ ਤਾਂ ਅੱਖ ਦੀਂਹਦੀ ਹੈ। ਮੇਰਾ ਟਾਰਗੇਟ ਅੱਖ ਨੂੰ ਬੰਨ੍ਹਣਾ, ਨਾ ਕਿ ਪੰਛੀ ਨੂੰ। ਇਸ ਬਿੰਦੂ ਤੇ ਇਕੱਠਾ ਹੋ ਗਿਆ, ਇੱਕ ਬਿੰਦੂ ਤੇ।
ਬਿੰਦਰਾ ਬਣਾ।
ਇਹਦੇ ਵਿੱਚ ਬਣ ਦੇ ਵਿੱਚ ਇੱਕ ਬਿੰਦੂ ਹੈ,
ਗੋਬਿੰਦ।
ਉਹ ਬਿੰਦੂ ਤੇ ਇਕੱਠਾ ਸਭ ਕੁਝ ਇੱਕ ਜਗ੍ਹਾ ਹੋ ਗਿਆ। ਕਿਸੇ ਟਾਰਗੇਟ ਤੇ ਆ ਕੇ, ਟਾਰਗੇਟ ਹੈ, ਟਾਰਗੇਟ ਪੂਰਾ ਹੋ ਗਿਆ। ਟਾਰਗੇਟ ਤਾਂ ਇੱਧਰ ਉੱਧਰ ਜਾਂਦਾ ਹੀ ਨਹੀਂ, ਨਹੀਂ ਦੇਖਦਾ ਮਾਇਆ ਨੂੰ। ਜੇ ਬਿੰਦਰਾਵਣਾ ਨਹੀਂ ਤਾਂ ਹੀ ਮਾਇਆ ਦੇਖਣ ਤੇ ਹਟੂ, ਤਾਂ ਹੀ ਹਰ ਬਿਨ ਅਵਰ ਨਾ ਦੇਖੋ ਕੋਈ ਹੋਊ। ਨਹੀਂ ਤਾਂ ਜੇ ਫੈਲਿਆ ਹੋਇਆ ਤਾਂ ਮਾਇਆ ਦਿਖ ਜੂ, ਫਿਰ ਮਾਇਆ ਦੇਖ ਲੂ, ਫਿਰ ਬਰੋਟਾ ਦਿਖੂ, ਫਿਰ ਪੱਤੇ ਦਿਖਣਗੇ, ਫਿਰ ਟਾਹਣੀਆਂ ਦਿਖਣਗੀਆਂ, ਫਿਰ ਪੰਛੀ ਦਿਖੂਗਾ।
ਹਰ ਵੇਲਾ ਵਰਨਾ ਦੇਖੋ ਕੋਈ।
ਹਾਂ, ਹਰ ਬਿਨ ਅਵਰ ਨਾ ਦੇਖੋ ਕੋਈ।
ਅੱਖ ਤੇ ਫੋਕਸ ਹੀ ਨਹੀਂ ਹੋਣਾ।
ਹਾਂ, ਫੋਕਸ ਜੋ ਤੇ ਫੋਕਸ ਬੁੱਧ ਤੇ ਕਰ ਲੋ। ਜਾਣੋ ਜੋਤ ਨਾ ਪੁੱਛੋ ਜਾਤੀ। ਜੋਤ ਤੇ ਫੋਕਸ ਹੋਣਾ ਚਾਹੀਦਾ। ਇਹ 'ਚ ਗਿਆਨ ਕਿੰਨਾ ਹੈ, ਇਹਦਾ ਰੂਪ ਰੰਗ ਕੀ ਹੈ, ਸਾਨੂੰ ਕੀ ਲੈਣਾ, ਕਿੱਥੇ ਦਾ ਜੰਮਿਆ ਅਸੀਂ ਕੀ ਲੈਣਾ, ਉੱਚਾ ਲੰਬਾ ਕਿੰਨਾ ਅਸੀਂ ਕੀ ਲੈਣਾ, ਸ਼ਕਤੀ ਕਿੰਨੀ ਹੈ ਅਸੀਂ ਕੀ ਲੈਣਾ, ਰੰਗ ਰੂਪ ਕਿਹਾ ਜਾ ਅਸੀਂ ਕੀ ਲੈਣਾ। ਅਸੀਂ ਦੇਖਣੇ ਬੁੱਧ ਕਿਹੋ ਜਿਹੀ ਹੈ।